ਤੁਹਾਨੂੰ ਜੀਜਾ ਜੀ, ਇਹ ਤੁਹਾਡੇ ਹਸਬੰਡ ਜਿਹੜੇ ਜੀਜਾ ਜੀ, ਉਹ ਪਸੰਦ ਹੈ ਕਿ ਵਧੀਆ ਨੇਚਰ ਇਹਨਾਂ ਦਾ ਕਿ ਨਹੀਂ?
ਜਮਾਂ ਵਧੀਆ ਨਹੀਂ ਹੈਗਾ, ਮੈਨੂੰ ਫੋਲੋ ਨਹੀਂ ਕਰਦੇ।
ਭਾਜੀ, ਕਿਉਂਕਿ ਡਾਇਰੈਕਟਰ ਨੇ, ਉਹਨੇ ਜੀਜਾ ਐ ਨਹੀਂ ਕਰਦੇ, ਜੀਜਾ ਐ ਨਹੀਂ ਕਰਦੇ, ਅਸੀਂ ਵੀ ਮੇਨ ਆ।
ਇਹ ਵੀ ਦੇਖੋ, ਇਹ ਤੁਸੀਂ ਹੀ ਹੋ। ਮੈਂ ਮੇਨ ਤਾਂ ਤੁਸੀਂ ਹੋ, ਮੈਂ ਤਾਂ ਵਿਲਨ ਹਾਂ।
ਅਸਲੀ ਜ਼ਿੰਦਗੀ 'ਚ ਵੀ ਤੁਹਾਡੇ ਮਤਲਬ ਕੀ ਵਰਡ ਯੂਜ਼ ਕਰਾਂ, ਮਤਲਬ ਉਹ ਤੁਹਾਡੀ ਐਂ ਇੱਜ਼ਤ ਕਰਦਾ?
ਸਾਲਾ ਸਾਹਿਬ। ਨਾ, ਬਿਲਕੁਲ ਇੱਜ਼ਤ ਨਹੀਂ। ਮੇਰੀ ਕੋਈ ਇੱਜ਼ਤ ਨਹੀਂ ਕਰਦਾ ਘਰ 'ਚ।
ਉਦੋਂ ਅਗਲੀ ਵੀ ਜਿਹੜੀ ਭਾਜੀ ਨੇ ਸਾਨੂੰ ਮੇਨ ਲੀਡ ਲੈ ਕੇ ਲਿਖੀ ਹੋਈ ਆ।
ਸਾਰੀਆਂ ਨਹੀਂ ਨਾ ਦੱਸਣੀਆਂ।
ਕਹਿੰਦੇ ਐ ਥੋੜੀ ਦੱਸਣਾ ਵੀ ਆਪਣੀ ਫਸਟ ਜਾ ਰਹੀ ਹੈ, ਸੈਕੰਡ ਜਾ ਰਹੀ ਹੈ, ਥਰਡ ਸੀਰੀਜ਼ ਜਿਹੜੀਆਂ ਆਪਾਂ ਰੱਖੀਆਂ ਹੋਈਆਂ ਨੇ, ਉਹ ਦੱਸਣੀਆਂ ਥੋੜੀਆਂ।
ਨਹੀਂ, ਪਰ ਕੈਮਰੇ ਚੱਕਰ ਹੀ ਭਾਈ ਤੋਂ ਕਵਾ ਦਿੰਦੀ ਹੈ ਨਾ ਵੀ ਮੇਨ ਲੀਡ ਹੀ ਇਹੀ ਨੇ।
ਹਾਂ, ਦੇਖੋ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਮੇਨ ਲੀਡ ਇਹੀ ਨੇ, ਮੇਨ ਲੀਡ ਇਹੀ ਨੇ।
ਕਿ ਇਸ ਹਿਊਮਰ ਦੇ ਵਿੱਚ ਵਿੱਚ ਜਿਹੜਾ ਕੰਗ ਸਾਹਿਬ ਜਿਹੜੀ ਗੱਲ ਲਈ ਮੁਹਾਰਤ ਹਾਸਲ ਹੈ ਇਹਨਾਂ ਦੀ, ਸੋ ਸਟ੍ਰੈਸ ਦੀ ਦੁਨੀਆ ਦੇ ਵਿੱਚ ਲੋਕਾਂ ਦੇ ਚਿਹਰਿਆਂ ਤੇ ਹਾਸਾ ਖੇੜਾ ਲੈ ਕੇ ਆਉਣਾ ਆਪਣੇ ਆਪ 'ਚ ਸਭ ਤੋਂ ਵੱਡੀ ਨਿਆਮਤ ਹੈ।
ਮੈਂ ਹਮੇਸ਼ਾ ਕੈਰਵ ਨੂੰ ਦੇਖਿਆ, ਹਮੇਸ਼ਾ ਬਿਜ਼ੀ, ਕੁਛ ਇੱਧਰ ਉੱਧਰ ਨਹੀਂ, ਇਹ ਨਹੀਂ ਕਿ 2 ਮਿੰਟ ਵੀ ਫੋਨ ਚੱਕ ਲਏ, ਕੁਛ ਨਹੀਂ, ਹਮੇਸ਼ਾ learning, always like with his father, ਉਨਸੇ ਮਤਲਬ ਉਹਨਾਂ ਤੋਂ ਪੁੱਛਣਾ ਕਿ ਇਹ ਕਿਵੇਂ ਹੋਊਗਾ, ਇਹ ਕਿਵੇਂ ਹੋਊਗਾ, ਜੇ ਕੈਮਰਾ ਉੱਥੇ ਲੱਗਿਆ ਤੇ ਆਰਟਿਸਟ ਕਿੱਥੇ ਹੋਊਗਾ। ਮਤਲਬ ਇੱਕ ਲਰਨਿੰਗ ਹੁੰਦਾ ਨਾ ਕਿ ਕੁਛ ਨਵਾਂ ਸਿੱਖਣਾ, ਉਹ ਕੈਰਵ 'ਚ ਬਹੁਤ ਜ਼ਿਆਦਾ, ਤੇ ਮੈਨੂੰ ਲੱਗਦਾ he is very young and all the best, Kairav, for your future, and I know you have a very bright future.
ਜਿੱਥੇ ਇਕੱਠੇ ਬੈਠ ਕੇ ਹੱਸਣਾ ਚਾਹੀਦਾ, ਉਹਨਾਂ ਨੂੰ ਪਤਾ ਨਹੀਂ ਕਿਉਂ ਪਰੇਸ਼ਾਨ ਨੇ। ਕੀ ਹੋ ਗਿਆ ਹੈ? ਜੀਜਾ ਆ ਗਿਆ ਤੁਹਾਡਾ ਕੀ ਹੈ?
ਜੀਜਾ ਆ ਗਿਆ ਨੀ, ਜੀਜਾ ਵਿਚਾਲੇ ਹੀ ਬੈਠਾ ਫਿਰ ਜਦੋਂ। ਹਾਂ।
ਤਾਂ ਹੀ ਇੰਨੀ ਸ਼ਾਂਤੀ ਹੈ। ਸੋ welcome ਜੀਜਾ ਦੇ ਸੈੱਟ ਤੇ ਪਹੁੰਚੇ ਹੋਏ ਆ। ਜੀਜਾ ਜੀ ਇੱਥੇ ਬੈਠੇ ਨੇ, ਆ ਸਾਲੇ ਸਾਹਿਬ ਇੱਥੇ ਬੈਠੇ ਨੇ, ਉਹਨਾਂ ਦੀ ਘਰ ਵਾਲੀਆਂ, ਔਰ ਤੁਸੀਂ ਸਿਸਟਰ ਬਣੇ ਹੋਏ ਹੋ। ਕੈਰਵ ਨੇ, ਕੈਰਵ ਦਾ ਡੈਬਿਊ ਹੈ, ਹੈ ਨਾ?
ਕਰਦਾ ਰਹਿੰਦਾ ਜੀ ਇਹ ਡਿਸਕਸ਼ਨ ਤਾਂ ਕਰਦਾ ਰਹਿੰਦਾ। ਹਾਂ ਜੀ, ਇਹ
ਨਹੀਂ, I think debut is a big word. ਮੈਂ ਤਾਂ ਬਸ ਫਾਦਰ ਨਾਲ ਲੱਗੇ ਹੋਏ।
ਸੋ ਮਲੇਨਾ ਸਾਡੇ ਨਾਲ ਨੇ, ਪਰਮ ਸਾਡੇ ਨਾਲ ਨੇ, ਨਵਦੀਪ ਜੀ ਸਾਡੇ ਨਾਲ ਨੇ, ਸਮੀਪ ਜੀ, ਜਗਦੀਪ ਵੜਿੰਗ ਜੀ, ਪਵਨ ਜੀ, ਸੀਮਾ ਕੌਸ਼ਲ ਮੈਮ ਔਰ ਮਲਕੀਤ ਰੌਣੀ ਸਰ। ਸੋ ਬਹੁਤ ਵੱਡੀ
ਮਲਕੀਤ ਰੌਣੀ ਭਾਜੀ ਚਾਹ ਪੀ ਰਹੇ ਨੇ, ਸਾਨੂੰ ਕਿਸੇ ਨੇ ਨਹੀਂ ਪੁੱਛੀ।
ਨਹੀਂ, ਹਾਂ, ਸੀਨੀਅਰ ਰਾਈਟ।
ਫਰਕ ਹੁੰਦਾ ਬੇਟਾ।
ਅੱਛਾ, ਮਾਈਕ।
ਹਾਂ, ਖਰਾਸ਼ ਨਹੀਂ ਚਾਹੀਦੀ, ਇਸ ਕਰਕੇ ਚਾਹ ਪੀ ਰਹੇ ਹਾਂ।
ਨਹੀਂ, ਇਹਨਾਂ ਨੂੰ ਵੀ ਪੁੱਛ।
ਸੀਨੀਅਰਿਟੀ ਦਾ ਵੀ ਤਾਂ ਫਰਕ ਪੈਂਦਾ।
ਮੈਂ ਪੀ ਕੇ ਦੱਸੂਗਾ ਵੀ ਤੁਹਾਡੇ ਪੀਣ ਲਾਇਕ ਹੈਗੀ, ਫਿਰ ਪੀ ਲਓ।
ਸਾਡੇ ਖਰਾਸ਼ ਹੋਣੀ ਸ਼ੁਰੂ ਹੋ ਗਈ ਨਾਲ ਲੈ ਕੇ।
ਅੱਛਾ, ਇਹ ਦੱਸੋ, ਜੀਜਾ ਤੁਹਾਡਾ ਕੱਬਾ ਹੈ ਕਿ ਕਿਵੇਂ ਦਾ ਹੈ?
ਜੀਜੇ ਦੇ ਕੋਲੇ ਬਹਿ ਕੇ ਦੱਸੀ ਹੁਣ ਕੀ ਕਰੀਏ ਭਾਈ।
ਇਹ ਤਾਂ ਕੋਈ ਤਕੜਾ ਬੰਦਾ ਹੀ ਦੱਸ ਸਕਦਾ।
ਤੇ ਜੀਜੇ ਤੋਂ ਤਕੜਾ ਕੋਈ ਨਹੀਂ ਹੈਗਾ।
ਕਿਉਂ ਜੱਗੀ ਜੀ, ਤੁਸੀਂ ਜਮੀ ਚੁੱਪ ਹੋ ਗਏ।
ਬਿਲਕੁਲ ਬਿਲਕੁਲ। ਇੱਕ ਤਾਂ ਜੀਜਾ ਜੀ ਨੇ, ਉੱਤੋਂ ਡਾਇਰੈਕਟਰ ਨੇ, ਜੇ ਤੇ ਕੁਝ ਵੀ ਬੋਲਿਆ ਤਾਂ ਉਹਨੇ ਪਾਸੋਂ ਨੁਕਸਾਨ ਹੋ ਸਕਦਾ।
ਹਾਂ,
ਹੈ ਨਾ, ਬਟ ਚਲੋ ਆਪਾਂ ਨੁਕਸਾਨ ਨਹੀਂ ਕਰਾਣਾ। ਪਰਮ ਮੇਰੇ ਨਾਲ ਇੱਥੇ ਬੈਠੇ ਨੇ। ਪਰਮ, ਕਿਵੇਂ ਦਾ ਐਕਸਪੀਰੀਅੰਸ ਜਾ ਰਿਹਾ ਹੈ ਤੁਹਾਨੂੰ? ਜੀਜਾ ਜੀ, ਇਹ ਤੁਹਾਡੇ ਹਸਬੰਡ ਜਿਹੜੇ ਜੀਜਾ ਜੀ, ਉਹ ਪਸੰਦ ਹੈ ਕਿ ਵਧੀਆ ਨੇਚਰ ਇਹਨਾਂ ਦੇ ਕਿ ਨਹੀਂ?
ਜਮਾਂ ਵਧੀਆ ਨਹੀਂ ਹੈਗਾ, ਮੈਨੂੰ ਫੋਲੋ ਨਹੀਂ ਕਰਦੇ ਇੰਸਟਾ ਤੇ।
ਆ ਦੇਖੋ, ਕੰਪਲੇਂਟ ਪਹਿਲੇ ਹੀ ਆ ਗਈ ਹੈ।
ਨਹੀਂ, ਉਹਨਾਂ ਦਾ ਉਹ
ਉਹ ਫਿਲਮ ਵਾਲੀ ਹਾਂ, ਰੀਲ ਦੇ ਵਿੱਚ ਜ਼ਿਆਦਾ ਬਿਜ਼ੀ ਰਹਿੰਦੀ ਹੈ, ਘਰ ਪਰਿਵਾਰ ਦਾ ਥੋੜਾ ਜਿਹਾ ਘੱਟ ਫਿਕਰ ਹੈ, ਤਾਂ ਅਸੀਂ ਇਹਦਾ ਫਿਕਰ ਕਰਦੇ ਹਾਂ ਵੀ ਕਿਤੇ ਰੀਲ ਦੇਖਦੇ ਵੀ ਇੱਧਰ ਉੱਧਰ ਨਾ ਵੱਜੇ।
ਉਹ ਰੀਲਾਂ ਦੇ ਵਿੱਚ ਰਹਿੰਦੇ ਨੇ।
ਹਾਂ,
ਨਾਲੇ ਵੇਖਣ ਵਾਲੀ ਗੱਲ ਇਹੀ ਹੈ ਵੀ ਉਧਰੋਂ ਜੀਜਾ ਵੀ ਕੱਬਾ, ਵੀ ਫਿਲਮ ਦੇ ਐਂਡ ਤੱਕ ਜਾਂ ਤਾਂ ਫਿਰ ਉਹ ਜੀਜਾ ਜੀ ਤੋਂ ਮਤਲਬ ਫੋਲੋ ਕਰਵਾ ਪਾਉਂਦੀ ਹੈ ਕਿ ਨਹੀਂ, ਜਾਂ ਫਿਰ ਜੀਜਾ ਜੀ ਆ ਦੇਖਣਾ ਦੋਨਾਂ ਦੀ ਲੜਾਈ ਫੋਲੋ
ਪਾਉਂਦੀ ਹੈ। ਇਹ ਫੋਲੋ ਕਰਦੇ ਕਿ ਨਹੀਂ?
ਦੋਨਾਂ ਚ ਇੱਕ ਅੱਧਾ ਤਾਂ ਬਲੌਕ ਹੋਊਗਾ ਹੀ।
ਕਰਦੇ ਕਿ
ਬਲੌਕ ਹੋਊਗਾ ਹੀ। ਅੱਛਾ ਪਵਨ, ਤੁਸੀਂ ਵੀ ਬੜੇ ਕੱਬੇ ਜਿਹੇ ਲੱਗ ਰਹੇ ਸੀ, ਮੈਂ ਸੀਨ ਵੇਖ ਰਹੀ ਤੇ ਕੀ ਜਗਦੀਪ ਹੁਣਾਂ ਨੂੰ ਬੋਲਣ ਦਿੰਦੇ ਵੀ ਹੋ ਕਿ ਨਹੀਂ ਕੁਝ?
ਵੈਸੇ ਵੀ ਨਹੀਂ ਬੋਲਣ ਦਿੰਦੇ।
ਦੇਖੋ, ਹਸਬੈਂਡ ਵਾਈਫ ਦਾ ਕਰੈਕਟਰ ਕਿਤੇ ਵੀ ਹੋਵੇ, ਦੇਖੋ ਬੋਲਦੀ ਤਾਂ ਹਮੇਸ਼ਾ, ਬੋਲਣ ਦੀ ਲੋੜ ਹੀ ਨਹੀਂ। ਸੋ ਇਸ ਕਰਕੇ ਜਿਵੇਂ ਦਾ ਮੇਰਾ ਕਰੈਕਟਰ ਦਿਖਾਇਆ ਗਿਆ, ਪਟਵਾਰੀ ਮੈਂ ਹੈਗੀ ਆ, ਪਰ ਮੇਰੀ ਜੇ ਕੋਈ ਨਹੀਂ ਚੱਲਣ ਦਿੰਦਾ ਤਾਂ ਉਹ ਸਿਰਫ ਤੇ ਸਿਰਫ ਇੱਕ ਜੀਜਾ, ਉਹੀ ਨਹੀਂ ਚੱਲਣ ਦਿੰਦੇ। ਤੇ ਇਹ ਧੱਕਾ ਮਤਲਬ ਉਹਨਾਂ ਦਾ, ਦੇਖੋ ਉਹਨਾਂ ਦਾ ਲੱਗਦਾ ਵੀ ਹੈ ਕਿ ਉਹ ਧੱਕਾ ਕਰ ਸਕਦੇ ਆ।
ਦੇਖੋ ਨਹੀਂ, ਮੈਂ ਇੱਕ ਗੱਲ ਦੇਖ ਲਈ ਵੀ ਨਵਦੀਪ ਕਲੇਰ ਇਹ ਐਕਟਰ ਕੁੜੀ ਪਰਮ, ਇਹ ਆਪਣੀ ਪਵਨ ਭਾਈ, ਦੇਖੋ ਵੀ ਇਹਨਾਂ ਨੂੰ ਭਾਜੀ ਕਿਉਂਕਿ ਡਾਇਰੈਕਟਰ ਨੇ ਉਹਨੇ ਜੀਜਾ ਐ ਨਹੀਂ ਕਰਦੇ, ਜੀਜਾ ਐ ਨਹੀਂ ਕਰਦੇ, ਅਸੀਂ ਵੀ ਮੇਨ ਆ।
ਹੂੰ ਹੂੰ
ਇਹ ਵੀ ਦੇਖੋ
ਮੇਨ ਤੁਸੀਂ ਹੀ ਹੋ। ਮੈਂ ਮੇਨ ਤਾਂ ਤੁਸੀਂ ਹੋ, ਮੈਂ ਤਾਂ ਵਿਲਨ ਆ, ਮੈਂ ਤਾਂ ਵਿਲਨ ਆ ਹੀ।
ਸਿਰਫ ਇਸ ਚੱਕਰ 'ਚ ਵੀ ਯਾਰ ਭਾਜੀ ਪਤਾ ਨਹੀਂ ਕਲੋਜ਼ ਨਾ ਲਾਉਣ, ਪਤਾ ਨਹੀਂ ਕੱਟ ਨਾ ਦੇਣ।
ਜੀਜਾ
ਨਹੀਂ ਨਹੀਂ, ਸਾਡੇ ਜੀਜਾ ਜੀ, ਓ ਹੋ ਹੋ ਆਹ ਭਾਈ
ਇਹ ਮਤਲਬ ਹੁਣ ਆਪਾਂ ਨੂੰ ਬੇਟਾ ਜੀ ਉਹ ਕਹਿਣਾ ਪੈਣਾ, ਬੇਟਾ ਜੀ ਹਾਂਜੀ, ਸਾਡੇ ਲਈ ਸਾਰੇ ਤੁਸੀਂ ਜੀ ਹੋ ਜੀ ਉੱਥੇ, ਜਾਂ ਫਿਰ ਉੱਥੇ ਇਕੱਲੇ ਜੀ ਸ਼ੁਰੂ ਕਰ ਜੀ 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 ਜੀਜਾ ਜੀ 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 ਜੀ।
ਸੈਂਟਰ ਪੁਆਇੰਟ ਹੈ। ਹਾਂ ਸਰ, ਬੇਟਾ ਜੀ। ਜੀ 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 ਜੀਜਾ ਜੀ।
ਅੱਛਾ, ਜੀਜਾ ਹੀ ਤੋਂ ਪੁੱਛ ਲੈਂਦੇ, ਸਾਲੇ ਕਿਵੇਂ ਦੇ ਤੁਹਾਡੇ?
ਹਾਂ,
ਦੇਖੋ ਜੀ, ਮੇਨ ਨਾਮ ਭਾਵੇਂ ਫਿਲਮ ਦਾ welcome ਜੀਜਾ ਜੀ ਆ, ਪਰ ਮੇਨ ਤਾਂ ਸਾਲੇ ਹੀ ਨੇ ਜੀ, ਹਨਾ? ਤੇ ਦੇਖੋ, ਜਿਹੜਾ ਬੰਦਾ ਵਿਕਟਮ ਹੁੰਦਾ ਹਮੇਸ਼ਾ ਉਹੀ ਹੀਰੋ ਨਿਕਲ ਕੇ ਆਉਂਦਾ ਨਾ ਜੀ। ਮੈਂ ਤਾਂ ਤੰਗ ਕਰਨ ਵਾਲਿਆਂ ਚੋਂ ਆ, ਮੈਂ ਤਾਂ ਫਿਰ ਨੈਗੇਟਿਵ ਹੀ ਹੋਇਆ ਜੀ, ਵਿਲਨ ਹੀ ਹੋਇਆ। ਤੇ ਮੇਨ ਤਾਂ ਸਾਡੇ ਇਹ ਦੋਹੇ ਬੰਦੇ ਨੇ ਜੀ, ਹਨਾ, ਮੇਨ। ਤੇ ਵਧੀਆ ਮਾਹੌਲ ਹੈ ਜੀ, ਦੇਖ ਹੀ ਰਹੇ ਹੋ ਤੁਸੀਂ।
ਤੁਸੀਂ ਬਾਹਰ ਕਿਹਾ ਸੀ ਕਿ ਮੈਂ ਅਸਲ ਲਾਈਫ ਦੇ ਵਿੱਚ ਜਿੱਦਾਂ ਦਾ ਨਹੀਂ ਹਾਂ ਤਾਂ ਮੈਂ ਇੱਥੇ ਬਣ ਰਿਹਾ ਹਾਂ। ਮੈਨੂੰ ਲੱਗਦਾ ਤਸ਼ੱਦਦ ਪੂਰੀ ਢਾਈ ਜਾ ਰਹੀ ਹੈ।
ਹਾਂ, ਮੈਂ ਕਿਹਾ ਹਾਂ, ਦੇਖੋ ਮੈਂ ਕਹਿੰਦਾ ਵੀ ਮੈਂ ਦੱਸ ਰਿਹਾ ਕੀ ਹੈ ਕਿ ਰੀਅਲ ਲਾਈਫ ਦੇ ਅੰਦਰ ਆਪਾਂ ਜਿਹੜੇ ਬੰਦੇ ਕੱਬੇ ਹੁੰਦੇ ਨੇ ਜਾਂ ਟੇਢੇ ਹੁੰਦੇ ਆ, ਹਿਊਮਰ ਉਹਨਾਂ ਚੋਂ ਹੀ ਕੱਢ ਸਕਦੇ ਆ। ਬਾਹਲੇ ਸ਼ਰੀਫ ਬੰਦਿਆਂ 'ਚ, ਸਾਊ ਬੰਦਿਆਂ 'ਚ ਹਿਊਮਰ ਕਿੱਥੇ ਹੁੰਦਾ, ਹਨਾ? ਤਾਂ ਹਾਂ, ਤਾਂ ਜੋ ਅਸਲ ਜ਼ਿੰਦਗੀ 'ਚ ਨਹੀਂ ਕਰ ਸਕਦੇ ਤਾਂ ਇਹੋ ਜਿਹੇ ਕਹਾਣੀਆਂ 'ਚ ਆਪਾਂ, ਹਨਾ ਜੀ, ਕੀੜੇ ਕੱਢਦੇ ਆ।
ਉਹ ਸਾਰੇ
ਤੇ
ਭਾਈ ਵੀ ਅਸਲੀ ਜ਼ਿੰਦਗੀ 'ਚ ਵੀ ਤੁਹਾਡੇ ਮਤਲਬ ਕੀ ਵਰਡ ਯੂਜ਼ ਕਰਾਂ, ਮਤਲਬ ਸਾਲਾ ਸਾਹਿਬ ਜਿਹੜੇ ਉਹ ਤੁਹਾਡੀ ਐਂ ਇੱਜ਼ਤ ਕਰਦਾ ਹੀ?
ਕਰਦੇ ਸਾਲਾ ਸਾਹਿਬ ਨਾ, ਬਿਲਕੁਲ ਇੱਜ਼ਤ ਨਹੀਂ, ਮੇਰੀ ਕੋਈ ਇੱਜ਼ਤ ਨਹੀਂ ਕਰਦਾ ਘਰ 'ਚ।
ਤਾਂ ਹੀ ਮੈਨੂੰ ਲੱਗਦਾ ਤੁਸੀਂ ਇਹਨਾਂ ਤੋਂ ਕਰਵਾ ਰਹੇ ਹੋ।
ਤਾਂ ਹੀ ਫਿਰ ਉਹ ਸੰਤਾਪ ਸਾਨੂੰ ਹੰਢਾਉਣਾ ਪੈਣਾ ਫਿਲਮ 'ਚ।
ਐਕਚੁਅਲੀ ਅੱਜ ਸੈੱਟ ਤੇ ਮੈਡਮ ਆਏ ਨਹੀਂ, ਤਾਂ ਹੀ ਖੁੱਲ ਕੇ ਬੋਲ ਰਹੇ ਨੇ।
ਨਹੀਂ, ਉਹ ਜਿਹੜਾ ਲਾਈਫ ਦਾ ਮਿਸਿੰਗ ਪਾਰਟ ਸੀਗਾ ਉਹ ਫਿਲਮਾਂ ਨਾਲ ਹੀ ਪੂਰਾ ਹੋ ਰਿਹਾ।
ਸਭ ਹੀ ਕਹਿੰਦੇ ਸਾਰੇ ਕੀੜੇ ਇੱਥੇ ਹੀ ਕੱਢੀ ਦੇ ਨੇ ਫਿਰ, ਤੇ ਇਹ ਚੱਕਰ ਹੈ।
ਸੀ ਨਾ ਵੀ ਕੋਈ ਇੱਜ਼ਤ ਕਰੇ, ਵੀ ਇੱਜ਼ਤ ਕਰਨ। ਹੁਣ ਬੰਦੇ ਨੂੰ ਆਏ ਗਏ ਨੂੰ ਪੁੱਛਿਓ ਤੋਂ ਸਲਾਹ ਲੈਣ ਵੀ ਸਰ ਆਹ ਕੰਮ, ਜੀਜਾ ਜੀ ਆਹ ਕੰਮ ਕਰਨ ਲੱਗੇ, ਆਹ ਕਰਨ ਲੱਗੇ ਆ। ਉਹ ਕਹਿੰਦੇ ਉੱਥੇ ਤਾਂ ਨਹੀਂ, ਇੱਥੇ ਤਾਂ ਕਰ ਲਈਏ, ਇੱਥੇ ਤਾਂ ਚੱਲਦੀ ਹੈ।
ਸੀਮਾ ਮੈਮ, ਤੁਹਾਡੇ ਬ੍ਰਦਰ ਹੈ?
ਹਾਂਜੀ।
ਤੇ ਦੋ ਬ੍ਰਦਰ ਨੇ।
ਦੋ।
ਤੁਹਾਡੇ ਹਸਬੰਡ ਨਾਲ ਉਹਨਾਂ ਦੀ ਕਿੰਨਾ ਦੀ ਬੌਂਡਿੰਗ?
ਬਹੁਤ।
ਬਹੁਤ ਬਹੁਤ ਬਹੁਤ।
ਉਹ ਬਹੁਤ ਰਿਸਪੈਕਟ। ਨਹੀਂ, ਉਹ ਐਕਚੁਅਲੀ ਹੈ ਕਿ ਫਰਕ ਇੰਨਾ ਹੈ ਨਾ ਵੀ ਉਹ ਬਹੁਤ ਛੋਟੇ ਹੈ, ਤਾਂ ਉਹ ਫਿਰ ਰਿਸਪੈਕਟ ਬਹੁਤ ਜ਼ਿਆਦਾ ਕਰਦੇ ਨੇ। ਡਰ ਹੀ ਹੈ ਉਹ ਤਾਂ, ਜਿੱਦਾਂ ਇੱਕ ਫਾਦਰ ਫਿਗਰ ਹੁੰਦੇ ਆ, ਐਦਾਂ ਹੀ ਉਹ ਕਰਦੇ ਵੀ ਜੀਜਾ ਜੀ ਬੈਠੇ ਆ, ਨਾ ਬੋਲੋ, ਜੀਜਾ ਜੀ ਨੂੰ ਪੁੱਛ ਲਓ, ਜੋ ਕੁਝ ਕਰਨਾ ਜੀਜਾ ਜੀ ਕਰਨਗੇ, ਉੱਥੇ ਰਿਸਪੈਕਟ
ਸਾਡੀ।
ਸਾਡੇ ਤਾਂ ਨਾ, ਪਰ ਇਹ ਹੈ ਵੀ ਉਹ ਆਪ ਨਹੀਂ ਕਹਿੰਦੇ ਵੀ ਮੈਨੂੰ ਪੁੱਛੋ, ਕਹਿੰਦੇ ਮੈਨੂੰ ਕੀ ਪਤਾ, ਤੁਸੀਂ ਕਰ ਲਓ ਜੋ ਕਰਨਾ ਹੈ। ਉਹ ਇਦਾਂ ਦੇ ਆ।
ਇਹ ਤਾਂ ਦੇਖੋ 100 ਚੋਂ ਇੱਕ ਬੰਦਾ ਹੀ ਟੱਕਰਦਾ।
ਇਹ 100 ਚੋਂ, ਉਹ 100 ਚੋਂ ਇੱਕ ਨੇ, ਉਹ ਮੈਨੂੰ ਟੱਕਰ
ਇੱਕ ਜਿਹੜੀ ਵੈਸੇ ਤਾਂ ਭਾਜੀ ਨੇ ਮੈਨੂੰ ਮਨਾ ਹੀ ਕੀਤਾ ਸੀ ਵੀ ਜਾਣਕਾਰੀ ਨਾ ਦੇਈ, ਚਲੋ ਦੇ ਦਿੰਦੇ ਆ। ਜਿਹੜੇ ਸਾਰੇ ਜੀਜਾ ਸਾਹਿਬਾਨ ਨੇ, ਉਹ ਉਹਨਾਂ ਲਈ ਹੈ ਕਿ ਸਾਰੇ ਜੀਜੇ ਕੱਬੇ ਵੀ ਨਹੀਂ ਹੁੰਦੇ। ਜਿਹੜੀ ਅਗਲੀ ਫਿਲਮ ਭਾਜੀ ਨੇ ਸਾਨੂੰ ਮੇਨ ਲੀਡ ਤੇ ਲੈ ਕੇ ਲਿਖੀ ਹੋਈ ਆ, ਉਹਦੇ 'ਚ ਜੀਜੇ ਸ਼ਰੀਫ ਨੇ, ਮਤਲਬ ਉਹਦੇ 'ਚ ਉਹ ਗੁੱਡ ਜੀਜੇ ਜਿਹੜੇ ਹੈਗੇ ਉਹਨਾਂ ਦਾ ਪਾਰਟ ਆ। ਉਦੋਂ ਅਗਲੀ ਵੀ ਜਿਹੜੀ ਭਾਜੀ ਨੇ ਸਾਨੂੰ ਮੇਨ ਲੀਡ ਲੈ ਕੇ ਲਿਖੀ ਹੋਈ ਆ।
ਸਾਰੀਆਂ ਨਹੀਂ ਨਾ ਦੱਸਣੀਆਂ।
ਹੁਣ ਕਹਿੰਦੇ ਐ ਦੋ ਹੀ ਦੱਸਣਾ ਵੀ ਆਪਣੀ ਫਸਟ ਜਾ ਰਹੀ ਹੈ, ਸੈਕੰਡ ਜਾ ਰਹੀ ਹੈ, ਥਰਡ ਸੀਰੀਜ਼ ਜਿਹੜੀਆਂ ਆਪਾਂ ਰੱਖੀਆਂ ਹੋਈਆਂ ਨੇ, ਉਹ ਦੱਸਣੀਆਂ ਥੋੜੀਆਂ।
ਨਹੀਂ, ਪਰ ਕੈਮਰੇ ਚੱਕਰ ਹੀ ਭਾਈ ਤੋਂ ਕਵਾ ਤਾਂ ਦਈਏ ਨਾ ਵੀ ਮੇਨ ਲੀਡ ਹੀ ਇਹੀ ਨੇ।
ਹਾਂ ਕਿਤੇ।
ਦੇਖੋ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਮੇਨ ਲੀਡ ਇਹੀ ਨੇ, ਮੇਨ ਲੀਡ ਇਹੀ ਨੇ।
ਨਾਲ ਇਹ ਵੀ ਕਹਾ ਰਹੇ ਨੇ ਵੀ ਕਿੰਨੀਆਂ ਨੇ ਤੇ ਕਿਹੜੇ ਪਾਰਟ ਕਿੰਨੇ ਨੇ।
ਨਹੀਂ, ਪਰ ਸੱਚੀ ਮਜ਼ਾਕ ਇੱਕ ਪਾਸੇ, ਪਰ ਇੰਨਾ ਮਜ਼ਾ ਆ ਰਿਹਾ ਨਾ ਜੀ ਕੰਮ ਕਰਕੇ ਸਾਰੀ ਟੀਮ ਦੇ ਨਾਲ। ਜੇ ਮਾਹੌਲ ਇਹੋ ਜਿਹਾ ਹੁੰਦਾ ਨਾ ਤਾਂ ਕੰਮ ਵੀ ਵਧੀਆ ਹੁੰਦਾ ਹਨਾ। ਕਾਮੇਡੀ ਫਿਲਮਾਂ ਐਂ ਹੀ ਬਣਦੀਆਂ ਨੇ ਵੀ ਆਪਾਂ ਇਹ ਫੈਮਿਲੀ ਐਟਮੋਸਫੇਅਰ ਹੋਵੇ ਐਂ ਹੀ ਹਨਾ, ਉਹੀ ਬਣਦਾ। ਪਰ ਇੱਕ ਬੰਦਾ ਵੀ ਥੋੜਾ ਜਿਹਾ ਟੇਢਾ ਆ ਜਾਵੇ ਫੇਰ ਗੜਬੜ ਹੋ ਜਾਂਦੀ ਹੈ ਨਾ ਬਈ।
ਸਾਰੇ
ਸਾਰੇ ਫੈਮਿਲੀ ਟਾਈਪ ਹੀ ਹੈ। ਅੱਛਾ, ਤੁਹਾਨੂੰ ਬੋਲਣ ਹੀ ਨਹੀਂ ਦੇ ਰਹੇ।
ਨਹੀਂ, ਮੈਨੂੰ ਕੋਈ, ਮੈਂ ਬਿਨਾਂ ਮਾਈਕ ਤੋਂ ਹੀ ਅੱਜ ਬੋਲ ਰਹੀ ਹਾਂ। ਮਲੀਨਾ ਸਾਡੇ ਨਾਲ ਬੈਠੇ ਨੇ, ਇਹ ਤੁਹਾਡੇ ਸਿਸਟਰ ਬਣੇ ਹੋਏ ਨੇ ਹਨਾ ਇਹਦੇ ਵਿੱਚ। ਜਗਦੀਪ ਬੜੀ ਦੁਖੀ ਲੱਗ ਰਹੀ, ਕੀ ਗੱਲ ਹੈ?
ਬਾਹਰ ਨਹੀਂ ਆਉਣਾ ਚਾਹੀਦਾ ਚਿਹਰੇ ਤੇ।
ਇਹ 'ਚ
ਹਾਂ।
ਨਹੀਂ, ਮਜ਼ਾਕ ਕਰ, ਕਹਿੰਦੇ ਮੈਂ ਦੁਖੀ ਨਹੀਂ ਆ। ਅੱਛਾ ਮਲੀਨਾ, ਕਿਵੇਂ ਦਾ ਮਾਹੌਲ ਲੱਗ ਰਿਹਾ ਹੈ ਇੱਥੇ ਜੀਜੇ ਸਾਲਿਆਂ ਦਾ ਪਿਆਰ ਆਪਸ 'ਚ ਵੇਖ ਕੇ? ਤੁਹਾਨੂੰ ਇਹ ਫਿਕਰ ਹੈ ਕਿ ਜਦੋਂ ਤੁਹਾਡੇ ਵਾਲਾ ਆਏਗਾ ਤੇ ਕੀ ਬਣੇਗਾ ਉਹਦਾ?
ਜਦੋਂ ਮੇਰੇ ਵਾਲਾ ਆਏਗਾ ਉਹ ਤਾਂ ਬਹੁਤ ਵਧੀਆ ਹੋਏਗਾ, ਬਟ ਕੌਣ ਆਏਗਾ ਇਹ ਤਾਂ ਤੁਹਾਨੂੰ ਉਹਦੇ ਲਈ ਤਾਂ welcome ਜੀਜਾ ਜੀ ਦੇਖਣੀ ਪਊਗੀ। ਤੇ ਬਹੁਤ ਵਧੀਆ ਮਾਹੌਲ ਹੈ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸਮੀਪ ਸਰ ਦੇ ਨਾਲ ਕੰਮ ਕਰਕੇ, ਤੇ ਇੰਨੇ ਵਧੀਆ ਸਟਾਰ ਕਾਸਟ ਹੈ ਤੇ I am feeling ਗਲੈਡ। ਤੇ ਐਟਮੋਸਫੇਅਰ ਤੁਸੀਂ ਦੇਖ ਸਕਦੇ ਹੋ, ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਮੇਰਾ ਜਿਹੜਾ ਕਰੈਕਟਰ ਹੈ ਉਹ ਵੀ ਮੈਂ ਹੀ ਆ। ਮੈਨੂੰ ਲੱਗਦਾ ਮੈਨੂੰ ਹਮੇਸ਼ਾ ਉੱਦਾਂ ਦੇ ਕਰੈਕਟਰ ਮਿਲਦੇ ਨੇ ਜਿੱਦਾਂ ਦੀ ਮੈਂ ਆ, ਸਵੀਟ, ਸਿੰਪਲ ਤੇ ਪਿਆਰੀ।
ਇਹ ਆਪਣੇ ਮੂੰਹੋਂ ਕਹਿਣਾ ਕਿੰਨੀ ਵਧੀਆ ਗੱਲ ਹੈ ਨਾ, ਸਵੀਟ, ਸਿੰਪਲ, ਪਿਆਰੀ।
ਇਹ ਤਾਂ ਉਹੀ ਗੱਲ ਹੋ ਗਈ, ਬਰਫੀ ਆਪ ਹੀ ਕਹਿੰਦੇ ਮੈਂ ਬਹੁਤ ਸਵਾਦ ਆ।
ਕਹਿਣਾ ਵੀ ਚਾਹੀਦਾ।
ਨਹੀਂ ਨਹੀਂ, ਵਧੀਆ ਜੀ, ਵਧੀਆ ਬਹੁਤ।
ਤੁਸੀਂ ਰੀਲਾਂ ਬਣਾ ਰਹੇ ਹੋ ਇੱਥੇ ਸੈੱਟ ਤੇ, ਦੱਸੋ।
ਥੋੜੀ ਉਹ ਹਾਂ, ਕੱਲ ਅਸੀਂ ਇੱਕ ਸੀਨ ਕਰ ਰਹੇ ਸੀ, ਉਹ ਚ ਐਂ ਸੀ ਮੈਂ ਰੀਲ ਬਣਾ ਰਹੀ ਸੀ ਤੇ ਉਹ ਸੱਚੀ ਚ ਬਣ ਗਈ ਤੇ ਉਹ ਪੋਸਟ ਵੀ ਹੋ ਗਈ ਸਨੈਪਚੈਟ ਤੇ। 10 ਮਿੰਟਾਂ ਬਾਅਦ ਦੇਖੀ ਵੀ ਯਾਰ ਇਹ ਸੱਚੀ ਚ ਪੋਸਟ ਹੋਈ। ਮੈਂ ਕਿਹਾ ਮੂੰਹ ਅਜੀਬ ਜਿਹਾ ਲੱਗ ਰਿਹਾ, ਕੁਝ ਹੈਗਾ ਹੈ ਇੱਥੇ। ਉਹ ਲੋਕਾਂ ਨੇ ਸਾਰਿਆਂ ਨੇ ਪਤਾ ਨਹੀਂ ਕਿੰਨਿਆਂ ਨੇ ਦੇਖ ਲਈ। ਮੈਂ ਕਿਹਾ ਯਾਰ ਇਹ ਕੀ ਗਲਤ ਹੋ ਗਿਆ, ਫਿਰ ਡਿਲੀਟ ਕੀਤੀ ਉਸ ਤੋਂ ਬਾਅਦ। ਘੁਸ ਗਏ।
ਜ਼ਿਆਦਾ ਵੜ ਗਏ।
ਇੱਕ ਚੀਜ਼ ਹੋਰ ਵੀ ਬੜੀ ਖਾਸ ਹੈ ਫਿਲਮ ਦੀ, ਦੋ ਚੀਜ਼ਾਂ ਖਾਸ ਨੇ। ਪਹਿਲਾਂ ਮੈਂ ਇੱਕ ਚੀਜ਼ ਦੱਸਦਾ ਭਾਈ।
ਸੋਚ ਲਓ ਕਿੰਨੇ ਆ।
ਨਹੀਂ ਨਹੀਂ, ਦੋ ਨੇ।
ਦੋ ਕੌਣ?
ਮੈਂ ਆਪਦੀ ਜ਼ਿੰਦਗੀ 'ਚ ਜਿਹੜੀ ਪਹਿਲੀ ਫਿਲਮ ਸਿਨੇਮੇ 'ਚ ਦੇਖੀ ਸੀ, ਉਹ ਸੀਗੀ ਮਾਹੌਲ ਠੀਕ ਹੈ, ਉਹਦੇ ਭਾਜੀ ਹੀਰੋ ਸੀਗੇ। ਜਿਹੜੀ ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਫਿਲਮ ਕਮਰਸ਼ੀਅਲ ਦੇ ਸੈੱਟ ਤੇ ਗਿਆ ਸੀ, ਮੈਨੂੰ ਬਿੰਨੂ ਭਾਜੀ ਲਗਾਏ ਸੀ, ਉਹਦੇ ਭਾਜੀ ਡਾਇਰੈਕਟਰ ਸੀ ਵਧਾਈਆਂ ਜੀ ਵਧਾਈਆਂ, ਜੋ ਪਹਿਲੀ ਵਾਰੀ ਮੈਂ ਗਿਆ। ਜਦੋਂ ਪਹਿਲੀ ਵਾਰੀ ਐਜ਼ ਮਤਲਬ ਐਕਟਰ ਲਾਂਚ ਕਹ ਲਓ, ਜੋ ਮਰਜ਼ੀ ਕਹ ਲਓ, ਉਹ ਵੀ ਭਾਜੀ ਨਾਲ ਆ। ਮਤਲਬ ਤਿੰਨੇ ਚੀਜ਼ਾਂ।
ਲੋਕਾਂ ਨੇ ਜੀਜਾ ਜੀ ਨਾਲ ਬੈਠੇ ਤਾਂ ਹੀ ਉਹਦੀ ਗੱਲ
ਨਹੀਂ ਨਹੀਂ, ਉਹ ਮੈਂ ਤਾਂ ਕਰ ਵੀ ਤਾਂ ਹੀ ਰਿਹਾ। ਤੇ ਦੂਜੀ ਇੰਪੋਰਟੈਂਟ ਗੱਲ ਇਹ ਆ ਕਿ ਮੈਂ, ਪਵਨੇ, ਪਰਮ ਤੇ ਨਵਦੀਪ ਵੀ, ਅਸੀਂ ਘੱਟੋ ਘੱਟ ਭਾਜੀ
25 ਸਾਲ।
ਨਹੀਂ ਨਹੀਂ, 10-15 ਸਾਲਾਂ ਤੋਂ ਅਸੀਂ ਥੀਏਟਰ ਕਰਦੇ ਇਕੱਠੇ ਹੀ। ਅਸੀਂ ਕਿੰਨੀਆਂ ਸਟੇਜਾਂ ਕੀਤੀਆਂ। ਸਾਡੀ ਪਹਿਲੀ ਫਿਲਮ ਮਲਕੀਤ ਭਾਜੀ ਹੋਰੀ, ਸੀਮਾ ਮੈਡਮ ਹੋਰੀ, ਉਹ ਸ਼ੁਰੂ ਤੋਂ ਇਕੱਠੇ ਆ। ਐਂ ਕਦੇ ਪਰਫਾਰਮ ਅਸੀਂ ਇਕੱਠੇ ਨੇ ਕਦੇ ਵੀ ਨਹੀਂ ਕੀਤਾ ਸੀ।
ਪਰ ਇਹ ਕੈਮਿਸਟਰੀ ਦਿਖ ਰਹੀ ਹੈ ਤੁਹਾਡੇ ਸਾਰਿਆਂ ਦੇ ਅੰਦਰ ਔਰ ਬੜਾ ਵਧੀਆ ਲੱਗ ਰਿਹਾ, ਬਹੁਤ ਵਧੀਆ ਚੀਜ਼ ਨਿਕਲ ਕੇ ਆਊਗੀ।
ਕਈ ਪੱਖਾਂ ਤੋਂ ਫਿਲਮ ਸਪੈਸ਼ਲ ਹੈ ਇਹ। ਇੱਕ ਤੁਸੀਂ ਇੱਕ ਇਹੋ ਜਿਹੀ ਐਕਟਰ ਵੀ ਇਸ ਫਿਲਮ ਨਾਲ ਅੱਗੇ ਆਉਣਗੇ ਜਿਹੜੇ ਅੱਗੇ ਜਾ ਕੇ ਪਰਦੇ ਤੇ ਕਾਫੀ ਭਾਜੀ ਆਬਵੀਅਸਲੀ।
ਕਰਨਗੇ।
ਦੇਖੋ, ਫਿਲਮਾਂ ਬਹੁਤ ਬਣਦੀਆਂ, ਆਪਾਂ ਸਾਰੇ ਫਿਲਮਾਂ ਕਰਦੇ ਹਾਂ, ਕੰਗ ਸਾਹਿਬ ਤਾਂ ਫਿਲਮਾਂ ਕਰਦੇ ਹੀ ਨੇ, ਪਰ ਮੈਨੂੰ ਲੱਗਦਾ ਕਿ ਅੱਜ ਜਿਹਾ ਜਿਹਾ ਦੁਨੀਆ 'ਚ ਸਟ੍ਰੈਸ ਹੈ ਨਾ, ਇਹੋ ਜਿਹੀ ਫਿਲਮ ਬਣਾਉਣਾ ਸੱਚੀ ਔਖਾ ਕੰਮ ਹੈ। ਦੂਜੀ ਗੱਲ ਹੈ, ਜਿੰਨੇ ਤੁਸੀਂ ਲੋਕ ਬੈਠੇ ਦੇਖ ਰਹੇ ਹੋ ਨਾ, ਇਹ ਫੈਮਿਲੀ ਮਿਸ ਹੋ ਗਈ ਸਾਡੇ ਸਮਾਜ 'ਚੋਂ। ਜਿਹੜੇ ਜੁਆਇੰਟ ਫੈਮਿਲੀਜ਼ ਨੇ, ਮਤਲਬ ਵਿਆਹ ਤੋਂ ਪਹਿਲਾਂ ਹੀ ਕੋਸ਼ਿਸ਼ ਹੋ ਜਾਂਦੀ ਵੀ ਫਿਰ ਮੇਰਾ ਤਾਂ ਕਮਰਾ ਉਹ ਹੈ ਤੇ ਤੁਸੀਂ ਫਿਰ ਚਲੋ ਪਾਸੇ, ਹੈ ਨਹੀਂ। ਸੋ ਇਸ ਕਰਕੇ ਇਸ ਹਿਊਮਰ ਦੇ ਵਿੱਚ ਵਿੱਚ ਜਿਹੜਾ ਕੰਗ ਸਾਹਿਬ ਜਿਹੜੀ ਗੱਲ ਲਈ ਮੁਹਾਰਤ ਹਾਸਲ ਹੈ ਇਹਨਾਂ ਦੀ, ਸੋ ਸਟ੍ਰੈਸ ਦੀ ਦੁਨੀਆ ਦੇ ਵਿੱਚ ਲੋਕਾਂ ਦੇ ਚਿਹਰਿਆਂ ਤੇ ਹਾਸਾ ਖੇੜਾ ਲੈ ਕੇ ਆਉਣਾ ਆਪਣੇ ਆਪ 'ਚ ਸਭ ਤੋਂ ਵੱਡੀ ਨਿਆਮਤ ਹੈ। ਸੋ ਇਹ ਨਿਆਮਤਾਂ ਬਣ ਰਹੇ ਨੇ ਜੀ ਇਹ। ਦੂਜਾ ਜਿਹੜਾ ਸਮਾਜ 'ਚੋਂ ਅਸੀਂ ਮਿਸ ਕੀਤਾ ਕਿ ਸਾਂਝੇ ਪਰਿਵਾਰ ਨਹੀਂ ਰਹੇ, ਉਹ ਸਾਂਝੇ ਪਰਿਵਾਰਾਂ ਦੀ ਜਿਹੜੀ ਨੋਕ ਝੋਕ ਹੈ, ਉਹ ਬੜੀ ਜ਼ਰੂਰੀ ਹੈ ਕਿ ਸਾਡੀ ਨਵੀਂ ਜਨਰੇਸ਼ਨ ਦੱਸਣੀ। ਅਸੀਂ ਮਤਲਬ ਇਕੱਲਾ ਹਸਾ ਨਹੀਂ ਰਹੇ, ਉਹ ਹਾਸਿਆਂ ਦੇ ਵਿੱਚ ਜਿਵੇਂ ਕਹਿੰਦੇ ਵੀ ਨਿੰਮ ਕੌੜੀ ਹੁੰਦੀ ਹੈ ਨਾ, ਉਹਨੂੰ ਸ਼ਹਿਦ 'ਚ ਲਪੇਟ ਕੇ ਦੇਣਾ ਚਾਹੀਦਾ ਹੈ। ਸੋ ਕੰਗ ਸਾਹਿਬ ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਉਹ ਫਿਲਮ ਦੇ ਵਿੱਚ ਜਿੱਥੇ ਮਨੋਰੰਜਨ ਕਰਨਾ, ਜਿੱਥੇ ਹਸਾਉਣਾ, ਉੱਥੇ ਕੋਈ ਛੋਟੇ ਛੋਟੇ ਮੈਸੇਜ ਐਂ ਲੁਕੋ ਕੇ ਬੱਚਿਆਂ ਨੂੰ ਦਿੱਤੇ ਜਾਣ, ਕਿਉਂਕਿ ਅਸੀਂ ਫਿਲਮਾਂ ਜਾਂ ਸਮਾਜ ਦਾ ਸ਼ੀਸ਼ਾ ਹੁੰਦੀਆਂ ਨੇ, ਜੋ ਸਮਾਜ 'ਚ ਵਾਪਰ ਰਿਹਾ ਅਸੀਂ ਉਹੀ ਕੁਝ ਦਿਖਾਉਣ ਦਾ ਕੋਸ਼ਿਸ਼ ਕਰਦੇ ਹਾਂ। ਸੋ ਚੰਗੀਆਂ ਚੀਜ਼ਾਂ ਜਿਹੜੀਆਂ ਮਿਸ ਹੋ ਰਹੀਆਂ ਨੇ, ਜਿਹੜੀਆਂ ਅਸੀਂ ਦੇਖੀਆਂ, ਉਹ ਕੋਸ਼ਿਸ਼ ਕਰਦੇ ਹਾਂ ਕਿ ਉਹ ਲੋਕਾਂ ਨੂੰ ਦਿੱਤੀਆਂ ਜਾਣ। ਸੋ ਇਹ ਜਿੱਥੇ ਤੁਹਾਡਾ ਮਨੋਰੰਜਨ ਕਰਦੀਆਂ ਇਹੋ ਜਿਹੀਆਂ ਫਿਲਮਾਂ, ਉੱਥੇ ਮੈਂ ਸਮਝਦਾ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਸਮਾਜ 'ਚੋਂ ਹੌਲੀ ਹੌਲੀ ਅਲੋਪ ਹੋ ਰਹੀਆਂ, ਸਾਂਝੇ ਪਰਿਵਾਰਾਂ ਦੀ ਜਿਹੜੀ ਕੀਮਤ ਅਸੀਂ ਵਿਸਾਰ ਰਹੇ ਹਾਂ, ਉਹ ਦੱਸਣ ਦੀ ਕੋਸ਼ਿਸ਼ ਕਰਦੀਆਂ। ਸੋ ਇਸ ਗੱਲ ਦਾ ਸਾਨੂੰ ਪ੍ਰਾਊਡ ਫੀਲ ਹੈ ਕਿ ਅਸੀਂ ਆਪਣੇ ਕੰਮ ਦੇ ਨਾਲ ਨਾਲ, ਹਾਸਿਆਂ ਦੇ ਨਾਲ ਨਾਲ ਅਸੀਂ ਉਹ ਚੀਜ਼ਾਂ ਨੂੰ ਵੀ ਅੱਗੇ ਲੈ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ thank you Kang ਸਾਹਿਬ, ਤੁਸੀਂ ਬਹੁਤ ਧੰਨਵਾਦ ਤੁਹਾਡਾ, ਸਾਨੂੰ ਹਿੱਸਾ ਬਣਾਇਆ ਜੀ ਇਸ ਗੱਲ ਦਾ।
ਸੋ
ਬਹੁਤ ਭਾਰੀ ਫਿਲਮ ਹੈ ਜੀ।
ਭਾਰੀ। ਡਾਇਰੈਕਟਰ ਸਾਹਿਬ ਤੁਹਾਡੇ ਬਹੁਤ ਬੰਦੇ ਆ, ਮੈਂ ਭਾਰੀ ਨਹੀਂ ਕਹੂੰਗੀ।
ਭਾਰੀ ਨੇ।
ਭਾਰੀ।
ਉਹ ਜਿਹੜੀ ਕੁੜੀ ਤੁਹਾਡੇ ਨਾਲ ਬੈਠੀ ਹੈ ਨਾ, ਜੇ ਇੱਧਰ ਅਸੀਂ ਕੰਪੈਰੀਟਿਵਲੀ ਵੇਖੀਏ ਤੁਹਾਡੇ ਦੋਨਾਂ, ਉਹ ਕਿੰਨੀ ਵੇਖੋ ਕਿੰਨੀ ਫਿੱਟ ਕੁੜੀ ਆ ਉਹ। ਜੇ ਮੈਨੂੰ ਪਤਾ ਹੁੰਦਾ ਨਾ ਕੁੜੀ ਤੁਹਾਨੂੰ ਸਾਡੀ ਭੈਣ ਬਣਾਉਣਾ
ਮੈਂ ਕਦੀ ਨਹੀਂ ਮੰਨਣਾ।
ਨਹੀਂ ਨਹੀਂ ਮੰਨਣਾ ਹੀ, ਕੋਈ ਮਾੜਾ ਮੋਟਾ ਹੋਈ ਵੀ ਭਾਜੀ ਕੋਈ ਜ਼ੋਰ ਲਾਇਆ ਹੁੰਦਾ। ਤੁਸੀਂ ਦੇਖੋ ਭਾਜੀ, ਉਹ ਭੈਣ ਆ ਸਾਡੀ, ਇੱਧਰ ਵੇਖੋ ਇਹਨਾਂ ਦੀ ਭੈਣ ਉਹ
ਆਪੇ ਨਹੀਂ ਰੱਖਣਾ ਹੱਥ।
ਚਲੋ, ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਮਲਕੀਤ ਸਰ ਨੇ ਗੱਲ ਕਹੀ, ਇਹ ਉੱਤੇ ਕੁਝ ਹੋਰ ਕਿਹਾ ਨਹੀਂ ਜਾ ਸਕਦਾ। ਤੇ ਜੀਜੇ ਨੇ ਜੀਜਾ ਹੀ ਰਹਿਣਾ ਸਾਰੀ ਜ਼ਿੰਦਗੀ, ਉਹਦਾ ਰੁਤਬਾ ਉਹੀ ਰਹਿਣਾ ਜਿਹੜਾ ਹੈਗਾ। ਤੇ ਬਾਕੀ ਸਰ ਨੇ ਜਿਹੜਾ ਮੈਸੇਜ ਦਿੱਤਾ ਫਿਲਮ ਦੇ, ਜੋ ਅਸੀਂ ਫਿਲਮ ਦੇ ਰਾਹੀਂ ਦਿਖਾਉਣਾ ਦੱਸਣਾ ਚਾਹ ਰਹੇ ਹਾਂ, ਉਹ ਵੀ ਬਿਲਕੁਲ ਉਹਨਾਂ ਨੇ ਸਹੀ ਕਿਹਾ। ਤੇ ਇਹਦੂ ਉੱਤੇ ਮੇਰੇ ਖਿਆਲ 'ਚ ਹੁਣ ਕੁਝ ਗੱਲ ਕਹਿਣ ਨੂੰ ਬਚੀ ਨਹੀਂ, ਸਰ ਨੇ ਸਾਰਾ ਹੀ ਸਮ ਅਪ ਕਰ ਦਿੱਤਾ।
ਮਾਈਕ ਫੜ ਲਿਆ ਉਹ ਹੁਣ ਤਾਂ ਕਰੀ ਜਾਂਦੇ ਤੇ ਹੁਣ ਮੈਂ ਗੱਲਾਂ ਨੂੰ ਬਸ ਜਿਵੇਂ ਹਾਂ ਉਹ ਰਿਪੀਟ ਕਰੀ ਜਾਂਦੇ ਹਾਂ। ਜਿਵੇਂ ਮਲਕੀਤ ਸਰ ਨੇ, ਮਲਕੀਤ ਭਾਜੀ ਨੇ ਕਿਹਾ, ਉਵੇਂ ਮੈਂ ਗੱਲ ਕਰਦੀ ਹਾਂ। ਹਾਂ, ਇੱਕ ਹੋਰ ਜਿਹੜੀ ਗੱਲ ਮਲਕੀਤ ਜੀ ਨੇ ਕਹੀ ਹੈ, ਮੈਂ ਉਹਦੇ ਨਾਲ ਵੀ ਐਗਰੀ ਹਾਂ। ਸੋ ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਗੱਲਾਂ ਸਾਰੀਆਂ ਕਹਿਤੀਆਂ, ਲੇਕਿਨ ਇਹ ਹੈ ਕਿ ਮੁੱਦਾ ਇਹੀ ਹੈ ਕਿ ਪਰਿਵਾਰ ਦੇ ਵਿੱਚ ਹਾਸੇ ਠੱਠੇ 'ਚ ਇੱਕੋ ਹੀ ਮੈਸੇਜ ਹੈ ਕਿ ਸਾਂਝੇ ਪਰਿਵਾਰ ਕਿਤੇ ਨਾ ਕਿਤੇ ਖਤਮ ਹੋ ਰਹੇ ਨੇ, ਤਾਂ ਜਿਹੜੇ ਇਹ ਪਰਿਵਾਰ ਨੇ ਦੁਬਾਰਾ ਇਕੱਠੇ ਹੋਣ। ਜਿਹੜੇ ਆ ਡਿਪਰੈਸ਼ਨ ਵਗੈਰਾ ਦੀ ਨਾਮ ਦੀ ਬਿਮਾਰੀ ਹੈ ਨਾ, ਇਹ ਤਾਂ ਹੀ ਹੈ ਜਦੋਂ ਅਸੀਂ ਇਕੱਲੇ ਆ। ਮੈਨੂੰ ਲੱਗਦਾ ਡਿਪਰੈਸ਼ਨ ਨਹੀਂ ਹੋਊਗਾ ਜਦੋਂ ਪਰਿਵਾਰ ਇਕੱਠਾ ਹੋਊਗਾ। ਸੋ ਸਾਡਾ
ਹੋਰ ਵੀ ਗੱਲ ਪਤਾ ਕੀ ਹੈ, ਜਿਹੜਾ ਇਸ ਫਿਲਮ ਦਾ ਕਨਸੈਪਟ ਹੈ ਨਾ ਜੀਜਾ ਜੀ ਸਾਡੇ, ਉਹ ਸਾਡੀ ਕੁੜੀ ਨੇ ਆਪ ਚੁਣੇ ਹੋਏ ਆ।
ਹਾਂ,
ਉਹ ਕੋਈ ਥੋਪਿਆ ਹੋਇਆ ਰਿਸ਼ਤਾ ਨਹੀਂ ਹੈਗਾ।
ਹਾਂ,
ਵੀ ਮਾਂ-ਬਾਪ ਵਿਚਾਰੇ ਸਾਡੇ ਵਰਗੇ ਪੁਰਾਣੀ ਸੋਚਦੇ ਸੀਗੇ ਤੇ ਉਹਨਾਂ ਨੇ ਲੱਭ ਕੇ ਤਾਂ ਵੀ ਕੁੜੀ ਤੂੰ ਇੱਥੇ ਰਹਿਣਾ, ਉਹ ਆਪ ਸੋਚਿਆ ਹੋਇਆ ਹੈ। ਸੋ ਇਹਦੇ ਵਿੱਚ ਕਈ ਵਾਰ ਕੀ ਹੁੰਦਾ ਹੈ ਵੀ ਉਹ ਮੁਖੜਾ ਦੇਖ ਕੇ ਮਰਨ ਵਾਲੀ ਗੱਲ ਨਹੀਂ ਹੈ, ਬੰਦੇ 'ਚ ਕੁਆਲਿਟੀਜ਼ ਵੈਲਿਊਜ਼ ਕੀ ਨੇ।
ਹਾਂ
ਸੋ ਸਾਡੀ ਕੁੜੀ ਨੂੰ ਲੱਗਿਆ ਕਿ ਇਹ ਬੰਦੇ 'ਚ ਬਹੁਤ ਵੈਲਿਊਜ਼ ਨੇ, ਬਹੁਤ ਕੁਆਲਿਟੀਜ਼ ਨੇ।
ਬੰਦਾ ਵਜਨਦਾਰ ਹੈ।
ਬੰਦਾ ਵਜਨਦਾਰ, ਵਾਕਈ ਵਜਨਦਾਰ ਬੰਦਾ।
ਪਰ ਉਹਨੇ ਲਵ ਮੈਰਿਜ ਕੀਤੀ ਹੈ।
ਹਾਂ ਹਾਂ
ਹਾਂ, ਉਹਨੇ ਲਵ ਮੈਰਿਜ ਕੀਤੀ ਹੈ, ਕਿਉਂਕਿ ਉਹ ਪਿਆਰ ਤਾਂ ਫਿਰ ਕਹਿੰਦੇ ਨੇ ਅੰਨਾ ਹੁੰਦਾ। ਹੁਣ ਉਹ ਦੇਖੋ ਅੱਗੇ ਉਹਨੇ ਕੀ ਦੇਖਿਆ।
ਕੁਛ ਤਾਂ ਜਵਾਬ ਦੇਣਾ ਚਾਹੀਦਾ ਤੁਹਾਨੂੰ।
ਨਹੀਂ ਨਹੀਂ, ਸਾਡੇ ਇਸ ਰਿਸ਼ਤੇ 'ਚ ਤਾਂ ਕੱਲੀਆਂ ਵੈਲਿਊਜ਼ ਹੀ ਮੈਟਰ ਕੀਤੀਆਂ ਨੇ। ਨਹੀਂ, ਕਿਉਂਕਿ ਅਸੀਂ ਸ਼ਕਲਾਂ ਸੂਰਤਾਂ ਤੋਂ ਉੱਪਰ ਉੱਠ ਕੇ ਕੁੜੀਆਂ ਨੇ ਚੁਣੇ ਨੇ ਸਾਡੇ, ਆ ਵੇਲੋ ਸਾਨੂੰ ਚੁਣਿਆ ਇਹਨਾਂ ਨੇ। ਸੋ ਇੱਥੇ ਵੈਲਿਊਜ਼ ਦੀ ਕਿੰਨੀ ਵੈਲਿਊ, ਕਿੱਡੀਆਂ ਵੱਡੀਆਂ ਚੀਜ਼ਾਂ, ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਵੇਖੋ ਸਾਡੀਆਂ ਸ਼ਕਲਾਂ ਵੇਖ ਕੇ ਸਾਨੂੰ ਤਿੰਨਾਂ ਨੂੰ ਨਹੀਂ ਚੁਣਿਆ, ਸਾਡੀਆਂ ਵਾਈਫਸ ਚੁਣਿਆ ਹੈਗਾ, ਉਹਨਾਂ ਨੇ ਸਾਡੀਆਂ ਵੈਲਿਊਜ਼ ਦੇਖੀਆਂ। ਸ਼ਕਲ ਜਿਹੜੇ ਵੇਖ ਕੇ ਚੂਜ਼ ਕੀਤਾ ਉਹ ਇਹ ਆ ਮੁੰਡਾ ਕੱਲਾ, ਸਾਡੀ ਇਹ ਕੁੜੀ ਸੋਹਣੇ ਜਵਾਕ।
ਮੁੰਡੇ ਨੂੰ ਤਾਂ ਦਿਓ।
ਮੈਂ ਤਾਂ ਵੇਖੋ ਸਿੱਧੀ ਸਿੱਧੀ ਗੱਲ, ਮੈਂ ਤਾਂ ਸਰਕਾਰੀ ਨੌਕਰੀ ਵੇਖੀ ਸੀ, ਇਦੋਂ ਉੱਤੇ ਆਪਾਂ ਕੁਝ ਨਹੀਂ ਵੇਖਿਆ। ਹਾਂ, ਵੀ ਸਰਕਾਰੀ ਨੌਕਰੀ ਹੈਗੀ, ਮੇਰਾ ਫਿਊਚਰ ਸੈੱਟ ਆ, ਬਾਕੀ ਰੱਬ ਵੇਖਦਾ।
ਬਸ
ਇਹੀ ਜ਼ਰੂਰੀ ਹੈ।
ਬਾਕੀ ਆ ਸਾਡਾ ਸੋਹਣਾ ਸੁਨੱਖਾ ਮੁੰਡਾ ਬੈਠਾ ਹੈ
ਜੀ।
Thank you.
So ਤੁਸੀਂ ਜਿੱਦਾਂ ਕਿਹਾ ਕਿ ਫਾਦਰ ਸਾਹਿਬ ਨਾਲ ਤੇ ਤੁਸੀਂ ਹਮੇਸ਼ਾ ਆਂਦੇ ਹੀ ਹੋ ਕੰਮ ਹੈ ਨਾ ਕਰਨ, ਸੋ ਇਹ ਇਹੋ ਜਿਹਾ ਜਦੋਂ ਮਾਹੌਲ ਬਣਦਾ ਹੈ, ਹੈ ਨਾ, ਮਿਲਦਾ ਹੈ, ਤੁਸੀਂ ਆਬਵੀਅਸਲੀ ਉਹ ਜਨਰੇਸ਼ਨ ਨਹੀਂ ਵੇਖੀ ਜਾਂ ਉਹ ਮਾਹੌਲ ਨਹੀਂ ਵੇਖਿਆ ਕਿ ਜਦੋਂ ਨੀਵੀਆਂ ਕੰਧਾਂ ਹੁੰਦੀਆਂ ਸੀ ਤੇ ਜ਼ਿਆਦਾ ਸਵਾਦ ਆਉਂਦਾ ਸੀ, ਅੱਜ ਕੱਲ੍ਹ ਤਾਂ ਉੱਚੀਆਂ ਕੰਧਾਂ ਹੈ ਨਾ, ਸੋ ਉਹ ਸਵਾਦ ਜਿਹੜੇ ਆ ਉਹ ਨਹੀਂ ਹੈ। ਸੋ ਫਾਦਰ ਸਾਹਿਬ ਤੋਂ ਪੁੱਛਦੇ ਰਹਿੰਦੇ ਹੋ ਕੀ ਸੀਗਾ, ਕਿਵੇਂ ਦਾ ਮਾਹੌਲ ਸੀ, ਫਿਰ ਜਦੋਂ ਫਿਲਮ ਦੇ ਸੈੱਟ ਤੇ ਆਉਂਦੇ ਹੋ, ਅੱਛਾ ਤੁਸੀਂ ਡਾਇਰੈਕਟਰ ਹੋ ਹੈ ਨਾ, ਪਰ ਜਦੋਂ ਤੁਸੀਂ ਸੀਨ ਦੇ ਵਿੱਚ ਆਉਂਦੇ ਹੋ ਇਹ ਤੁਹਾਨੂੰ ਡਾਇਰੈਕਟ ਕਰਦੇ ਨੇ?
ਕਰਨਾ ਹੀ ਪੈਂਦਾ ਹੈ ਜੀ। ਦੇਖੋ, ਫਿਲਮ ਸੈਟ ਦਾ ਤਾਂ ਹੈ, ਮੈਂ ਤਾਂ ਛੋਟੇ ਹੁੰਦੇ ਤੋਂ ਇਹਨਾਂ ਨੂੰ ਵੱਡੇ ਹੁੰਦੇ ਦੇਖਿਆ।
ਆ ਕਿੱਦਾਂ ਦਾ?
ਪਰ ਹਾਂਜੀ, ਨਹੀਂ, ਮਜ਼ਾ ਆਉਂਦਾ ਹੈ ਤੇ ਆਫ ਕੋਰਸ ਡਾਇਰੈਕਸ਼ਨ ਵੀ ਦੇ ਦਿੰਦੇ ਆ ਤੇ ਕੰਮ ਕਰਕੇ ਬਹੁਤ ਮਜ਼ਾ ਆਉਂਦਾ ਹੈ। ਛੋਟੇ ਹੁੰਦੇ ਤਾਂ ਮੈਂ ਸਿਰਫ ਆਂਦਾ ਸੀ, ਖੇਡਦਾ ਹੁੰਦਾ ਸੀ ਕਿ ਹਾਂ ਸੈੱਟ ਚੱਲ ਰਿਹਾ, ਆਪਾਂ ਆਪਣਾ ਕਰੀਏ, ਪਰ ਹੁਣ ਜਦ ਵੱਡਾ ਹੁੰਦਾ, ਕੰਮ ਕਰਦਾ, ਪਤਾ ਲੱਗਦਾ ਹੈ ਕਿ ਹਾਸੇ ਵਾਲੀ ਫਿਲਮ ਹਾਸੇ ਵਾਲੀ ਸਕਰੀਨ 'ਚ ਹੀ ਦਿਖਦੀ ਹੈ, ਉਹਦੇ ਪਿੱਛੇ ਕਿੰਨਾ ਸਟ੍ਰੈਸ ਹੋ ਰਿਹਾ ਹੁੰਦਾ ਹੈ, ਹਰ ਪੰਚ ਟਾਈਮਿੰਗ ਠੀਕ ਹੋਣੀ ਚਾਹੀਦੀ ਹੈ। ਤੇ ਆਫ ਕੋਰਸ ਐਕਟਰਸ ਨੂੰ ਮੈਂ ਡੈਫੀਨਿਟਲੀ ਇਹਨਾਂ ਨੂੰ ਬਹੁਤ ਥੈਂਕਫੁਲ ਹਾਂ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਮੈਂ thank you ਕਿਵੇਂ ਕਰਾਂ ਤੇ ਅਪਰੀਸ਼ੀਏਟ ਕਿਵੇਂ ਕਰਾਂ ਇਹਨਾਂ ਦੇ ਸਭ ਦਾ ਟੈਲੈਂਟ ਦਾ, ਕਿਵੇਂ ਔਨ the spot we dialogue better ਕਰ ਦਿੰਦੇ ਨੇ, ਪੂਰੀ ਸਾਡੀ ਸਟੋਰੀ ਦਾ ਲੈਵਲ ਵੀ ਅਪ ਕਰ ਦਿੰਦੇ ਨੇ।
ਬਿਲਕੁਲ, ਇਹੀ ਇਹ ਸੁਣਨਾ ਚਾਹੁੰਦੇ ਸੀਗੇ ਐਂਡ ਦੇ ਵਿੱਚ। ਇਹ ਸੱਚ।
ਸਾਡਾ ਹੋ ਗਿਆ ਅੱਜ ਦਾ।
ਇਹ ਮੁੰਡੇ ਦੀ ਇਸ ਗੱਲ ਨੇ ਤੈਅ ਕਰਤਾ ਕਿ ਸਾਡੀਆਂ ਬਤੌਰ ਰਾਈਟਰ ਜਿਹੜੀਆਂ ਮੈਂ ਫਿਲਮਾਂ ਲਿਖੂੰਗਾ ਜਾਂ ਕੁਛ, ਬਤੌਰ ਐਕਟਰ ਜਿਹੜੇ ਭਾਜੀ ਦੇ ਕਰਨਗੇ, ਸਾਨੂੰ ਸਾਡਾ ਡਾਇਰੈਕਟਰ ਮਿਲ ਗਿਆ। ਭਾਜੀ ਇੰਨੀ ਗੱਲ ਕਹਿਤੀ ਸਾਡੇ ਲਈ, ਮੈਂ ਤਾਂ ਉਹਦਾ ਹੀ ਮੈਂ ਭਾਜੀ ਲਈ ਵੇਖਿਆ ਵੀ ਸ਼ਾਇਦ ਕੋਈ ਸਾਡੇ ਦੋ ਲਫ਼ਜ਼ ਬੋਲਣ ਸਾਡੀ ਤਾਰੀਫ।
ਬੋਲਿਆ ਨਹੀਂ।
ਨਹੀਂ ਭਾਜੀ, ਇਹ ਯਾਰ ਵੀਰੇ ਲਵ you.
Thank you ਬਹੁਤ ਬਹੁਤ, ਤੂੰ ਸਾਡੀਆਂ ਭਾਵਨਾਵਾਂ ਸਮਝਿਆ।
ਬਹੁਤ ਅੱਗੇ ਜਾਵੇਂ।
Thank you.
ਨਹੀਂ, ਬਟ ਮੈਂ ਜਦੋਂ ਦੀ ਮੈਂ ਸੈੱਟ ਤੇ ਆਈ ਹਾਂ ਤੇ ਮੈਂ ਕੈਰਵ ਨਾਲ ਕੰਮ ਕੀਤਾ ਤੇ ਮੈਂ ਕੈਰਵ ਨੂੰ ਆਬਜ਼ਰਵ ਕਰ ਰਹੀ ਹਾਂ ਨਾ, ਕੈਰਵ 'ਚ ਇੰਨੀ ਜ਼ਿਆਦਾ ਲਰਨਿੰਗ ਸਪਿਰਿਟ ਹੈ ਨਾ, ਬਹੁਤ ਜ਼ਿਆਦਾ। ਮੈਂ ਹਮੇਸ਼ਾ ਕੈਰਵ ਨੂੰ ਦੇਖਿਆ ਹਮੇਸ਼ਾ ਬਿਜ਼ੀ, ਕੁਛ ਇੱਧਰ ਉੱਧਰ ਨਹੀਂ, ਇਹ ਨਹੀਂ ਕਿ 2 ਮਿੰਟ ਵੀ ਫੋਨ ਚੱਕ ਲਏ, ਕੁਛ ਨਹੀਂ, ਹਮੇਸ਼ਾ learning, always like with his father, ਉਨਸੇ ਮਤਲਬ ਉਹਨਾਂ ਤੋਂ ਪੁੱਛਣਾ ਕਿ ਇਹ ਕਿਵੇਂ ਹੋਊਗਾ, ਇਹ ਕਿਵੇਂ ਹੋਊਗਾ, ਜੇ ਕੈਮਰਾ ਉੱਥੇ ਲੱਗਿਆ ਤੇ ਆਰਟਿਸਟ ਕਿੱਥੇ ਹੋਊਗਾ, ਮਤਲਬ ਇੱਕ ਲਰਨਿੰਗ ਹੁੰਦਾ ਨਾ ਕਿ ਕੁਛ ਨਵਾਂ ਸਿੱਖਣਾ, ਉਹ ਕੈਰਵ 'ਚ ਬਹੁਤ ਜ਼ਿਆਦਾ। ਤੇ ਮੈਨੂੰ ਲੱਗਦਾ he is very young and all the best, Kairav, for your future, and I know you have a very bright future.
ਤੇ ਜੇ ਹੁਣ ਸਭ ਦਾ ਹੋ ਰਿਹਾ, ਇਕੱਲਾ ਮੇਰਾ ਹੀ ਨਹੀਂ, ਪੂਰੀ I think ਇੱਕ ਵਾਰ ਡਾਇਰੈਕਸ਼ਨ ਟੀਮ ਤੇ ਸਾਡੀ ਪ੍ਰੋਡਕਸ਼ਨ ਟੀਮ ਨੂੰ ਵੀ ਇੱਕ ਵਾਰ ਲੁੱਕ ਦੇ ਦਿਓ ਸਾਰੇ, ਪਲੀਜ਼ ਵੇਵ ਕਰ ਦਿਓ ਸਾਰੇ।
ਨਹੀਂ, ਬਿਲਕੁਲ ਟੀਮ ਵਰਕ ਹੁੰਦਾ ਹੈ ਫਿਲਮ ਬਣਾਉਣੀ ਹੈ ਨਾ, ਇੱਕ ਵਧੀਆ ਫਿਲਮ ਟੀਮ ਦੇ ਨਾਲ ਹੀ ਬਣਦੀ ਹੈ। So wish you good luck, Kairav, ਤੁਹਾਨੂੰ।
ਹਾਂ।
ਜੀ, ਪਲੀਜ਼, ਪਲੀਜ਼, ਪਲੀਜ਼।
ਨਹੀਂ, ਤੁਸੀਂ ਕਹਿ ਦੋ।
ਮੈਂ ਕੈਰਵ ਨੂੰ ਗੁੱਡ ਲੱਕ ਹੀ ਕਹਿ ਰਹੀ ਹਾਂ।
ਮੈਂ ਕਿਹਾ ਮੇਨ ਗੱਲ ਦੱਸਣੀ ਤੁਹਾਨੂੰ ਭੁੱਲ ਗਏ ਕਿ ਇਹ ਜਿਹੜੀ ਫਿਲਮ ਜਿਹੜੀ ਹੈਗੀ ਆ, ਇਹ ਡਿਜੀਟਲ ਫਿਲਮ ਹੈਗੀ ਆ ਤੇ ਤੁਸੀਂ ਘਰ ਬੈਠ ਕੇ ਜਿਹੜਾ ਇਹ ਮਿਡਲ ਕਲਾਸ ਫੈਮਿਲੀ 'ਚ ਜਿਹੜਾ ਨਿੱਘ ਹੁੰਦਾ ਸੀ ਰਿਸ਼ਤਿਆਂ ਦਾ, ਘਰ ਬੈਠ ਕੇ ਦੇਖ ਸਕਦੇ ਹੋ ਔਰ ਇੰਜੋਏ ਕਰ ਸਕਦੇ ਹੋ। ਤਾਂ ਇਹ ਡਿਜੀਟਲ ਪਲੇਟਫਾਰਮ ਲਈ ਬਣ ਰਹੀ ਫਿਲਮ ਹੈਗੀ ਆ ਤੇ ਬਹੁਤ ਜਲਦੀ ਤਿਆਰ ਕਰਕੇ ਤੁਹਾਨੂੰ ਤੁਹਾਡੇ ਘਰਾਂ 'ਚ ਆ ਕੇ ਮਿਲਾਂਗੇ।
ਵਾਹ, ਇਹ ਬਹੁਤ ਅੱਛੀ, ਹਾਂ।
ਇੰਜੋਏ ਕਰੋ ਮੂੰਗਫਲੀ ਖਾਂਦੇ ਖਾਂਦੇ। ਵਾਹ ਵਾਹ, thank you so much and wish you good luck. Thank you.
Thank you so much, thank you.